all2news channel ਦੇ ਵਿੱਚ ਤੁਹਾਡਾ ਸਵਾਗਤ। Dera Baba Nanak Kartarpur Corridor ਅੰਦਰ Sri Kartarpur Sahib ਨਤਮਸਤਕ ਹੋਣ ਵਾਲੀਆਂ ਸੰਗਤਾਂ ਲਈ Rasta-Basta ਦਾ ਸਟੋਰ ਖੁੱਲਿਆ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। Sri Kartarpur Sahib ਦੇ ਵਿੱਚ ਨਤਮਸਤਕ ਹੋਣ ਵਾਲੀਆਂ ਸੰਗਤਾਂ ਵਾਸਤੇ kartarpur corridor Dera Baba Nanak ਅੰਦਰ Rasta-Basta ਸਟੋਰ ਖੁੱਲ ਗਿਆ। ਜ਼ਿਕਰਯੋਗ ਹੈ ਕਿ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜਿੱਥੇ ਸੰਗਤਾਂ ਦਰਸ਼ਨ ਦਿਦਾਰੇ ਕਰਨ ਜਾਂਦੀਆਂ ਹਨ, ਉੱਥੇ ਹੀ ਉਹ ਇਹ ਸ਼ਰਧਾ ਵੀ ਰੱਖਦੀਆਂ ਹਨ ਕਿ ਉਹ ਗੁਰੂ ਕੇ ਲੰਗਰ ਵਾਸਤੇ ਰਸਦ, ਰੁਮਾਲਾ ਸਾਹਿਬ, ਰਾਸ਼ਨ, ਸਬਜ਼ੀਆਂ, ਧਾਰਮਿਕ ਚਿੰਨ੍ਹ ਆਦਿ ਵੀ ਭੇਟਾ ਲਈ ਲੈ ਕੇ ਜਾਣ ਤੇ ਗੁਰੂ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਨ। ਪਹਿਲਾਂ ਸੰਗਤਾਂ ਇਹ ਸਾਰਾ ਸਮਾਨ ਡੇਰਾ ਬਾਬਾ ਨਾਨਕ ਦੀ ਮਾਰਕੀਟ ਦੇ ਵਿੱਚੋਂ ਖਰੀਦ ਕੇ ਲੈ ਕੇ ਜਾਂਦੀਆਂ ਸਨ, ਪਰ ਜ਼ਿਆਦਾ ਸ਼ਰਧਾਲੂ ਵਕਤ ਦੀ ਕਮੀ ਹੋਣ ਕਰਕੇ ਇਸ ਤੋਂ ਵਾਂਝੇ ਰਹਿ ਜਾਂਦੇ ਸਨ। ਹੁਣ ਇਹ ਸਹੂਲਤ kartarpur corridor ਦੇ ਅੰਦਰ ਹੀ ਉਪਲਬਧ ਹੋ ਜਾਏਗੀ। ਇਸ ਮੌਕੇ ਜਦੋਂ ਸੰਗਤਾਂ ਨਾਲ ਗੱਲਬਾਤ ਕੀਤੀ ਗਈ ਤਾਂ ਸੰਗਤਾਂ ਨੇ ਇਸ ਦਾ ਸਵਾਗਤ ਕੀਤਾ ਤੇ Rasta-Basta ਦਾ ਸਟੋਰ ਖੁੱਲਣ ਤੇ ਖੁਸ਼ੀ ਜਤਾਈ। ਤੁਸੀਂ ਦੇਖ ਰਹੇ ਹੋ all2news ਲਈ Christian ਗੋਪਾਲ ਦੇ ਨਾਲ ਜਤਿੰਦਰ ਕੁਮਾਰ ਦੀ ਇਹ ਵਿਸ਼ੇਸ਼ ਰਿਪੋਰਟ।
हाँ जी, कैसे लग रहा है आपको?
बहुत अच्छा लग रहा है। पहले बाहर से फैसिलिटी मिलती थी, अभी अंदर से मिल रही है।
अंदर से सामान लिया?
बहुत ही बढ़िया लग रहा है।
कहाँ से आए आप?
बड़ौदा से।
बड़ौदा।
77।
तो अच्छा लग रहा है सामान?
बहुत अच्छा लग रहा है। यहाँ से इजी हो रहा है, यहाँ पे सामान लेके अंदर जाओ और दान पुण्य करो गुरुद्वारे में।
ठीक है, शुक्रिया, शुक्रिया।
बहुत अच्छा लगा।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਹੋ ਜੀ?
ਬੜੌਦਾ।
ਇਹ ਲੰਗਰ ਦੀਆਂ ਰਸਤਾਂ ਲੈ ਕੇ ਜਾ ਰਹੇ ਹੋ, ਇੱਥੋਂ ਅੰਦਰ ਕਰਤਾਰਪੁਰ ਸਾਹਿਬ ਕੋਰੀਡੋਰ ਤੋਂ ਮਿਲ ਗਈਆਂ ਤੁਹਾਨੂੰ?
ਹਾਂਜੀ।
ਕਿਵੇਂ ਲੱਗ ਰਿਹਾ?
ਚੰਗਾ ਲੱਗਿਆ ਸੀ।
ਪਹਿਲੋਂ ਲੈ ਕੇ ਜਾਂਦੇ ਸੀ ਬਾਹਰ ਤੋਂ ਤੇ ਮੁਸ਼ਕਲ ਪੈਦਾ ਹੁੰਦੀ ਸੀ,
ਹਾਂਜੀ, ਪਹਿਲੋਂ ਬਾਹਰ ਤੇ ਲੈਂਦਾ ਸੀ, ਅਬ ਫੈਸਿਲਿਟੀ ਅੰਦਰ ਕਰਦੀ ਸੀ।
ਹੁਣ ਠੀਕ ਹੈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਜਾਂਦੀਆਂ ਨੇ, ਉਹਨਾਂ ਦੇ ਸੇਵਾ ਨੂੰ ਮੁੱਖ ਰੱਖਦੇ ਹੋਏ ਜਿਹੜਾ ਸਟੋਰ ਅਸੀਂ ਖੋਲ੍ਹਿਆ ਗਿਆ। ਇਸ ਕਰਕੇ ਵੀ ਸੰਗਤ ਨੂੰ ਬਾਹਰੋਂ ਸਮਾਨ ਚੁੱਕ ਕੇ ਲਿਆਉਣਾ, ਉੱਧਰੋਂ ਟਾਈਮ ਦੀ ਬੜੀ ਸ਼ਾਰਟੇਜ ਹੁੰਦੀ ਵੀ ਟਾਈਮ ਨਾਲ ਜਾਣਾ, ਟਾਈਮ ਨਾਲ ਵਾਪਸ ਆਉਣਾ। ਇਸ ਚੀਜ਼ ਨੂੰ ਮੁੱਖ ਰੱਖਦੇ ਵੀ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਆਵੇ, ਇਸ ਚੀਜ਼ ਕਰਕੇ ਮਤਲਬ ਅਸੀਂ ਇਹ ਜਿਹੜਾ ਵਾ ਸਟੋਰ ਅੰਦਰ ਖੋਲ੍ਹਿਆ ਗਿਆ ਵੀ ਸੰਗਤ ਨੂੰ ਕੋਈ ਦਿੱਕਤ ਨਾ ਆਵੇ।
ਰੇਟ ਕਿਵੇਂ ਦੇ ਰਹਿਣਗੇ?
ਰੇਟ ਜੋ ਸਾਡੇ ਨੇ ਮਤਲਬ ਮਾਰਕੀਟ ਦੇ ਨਾਲੋਂ ਕਾਫੀ ਘੱਟ ਨੇ ਸਾਡੇ ਰੇਟ।
ਰੇਟ ਦੀ ਕੋਈ ਨਹੀਂ। ਕਈ ਵਾਰੀ ਸੰਗਤ ਨੂੰ ਹੁੰਦਾ ਜੀ ਧਾਰਮਿਕ ਸਥਾਨ ਤੇ ਜਾ ਕੇ ਜਿਹੜੇ ਆਮ ਵਸਤਾਂ ਦੇ ਰੇਟ ਵੱਧ ਹੁੰਦੇ ਨੇ, ਮਤਲਬ ਇਹੋ ਜਿਹੀ ਕੋਈ ਗੱਲ ਨਹੀਂ। ਮਾਰਕੀਟ ਦੇ ਨਾਲੋਂ ਮਤਲਬ ਸਾਡੇ ਕੋਲੋਂ ਮਤਲਬ ਸਸਤੇ ਰੇਟ 'ਤੇ ਚੀਜ਼ ਮਿਲੇਗੀ।
ਰਿਸਪੌਂਸ ਕਿਵੇਂ ਦਾ ਰਿਹਾ?
ਬਹੁਤ ਵਧੀਆ ਰਿਸਪੌਂਸ ਹੈ ਜੀ। ਮਤਲਬ ਸੰਗਤਾਂ ਸਾਡੇ ਕੋਲ ਸਵੇਰ ਦੀਆਂ ਆ ਰਹੀਆਂ ਨੇ, ਦਾਲਾਂ ਖੜ ਰਹੀਆਂ, ਸਬਜ਼ੀਆਂ, ਜੋ ਵੀ ਉਹਨਾਂ ਦੀ ਰਿਕੁਆਇਰਮੈਂਟ ਉੱਧਰ ਦੀ ਹੈ, ਜੋ ਵੀ ਸਮਾਨ ਸਾਡੇ ਕੋਲ ਹੈਗਾ ਜੀ।
ਕਿਹਾ ਜਾਂਦਾ ਕਿ ਪਰੇਸ਼ਾਨੀ ਆਉਂਦੀ ਕਿਸੇ ਤਰੀਕੇ ਦੀ ਅੰਦਰ ਖੜ੍ਹਨ ਲੱਗਾ?
ਨਹੀਂ, ਕੋਈ ਪਰੇਸ਼ਾਨੀ ਨਹੀਂ ਜੀ। ਉਹ ਉਹਨਾਂ ਦੇ ਜਿਹੜਾ ਸੀਮਤ weight ਹੈ, ਮਤਲਬ 8 ਤੋਂ 8-10 ਕਿਲੋ weight ਜਿਹੜਾ ਇੱਕ ਪਰਸਨ ਖੜ ਸਕਦਾ ਵਾ, ਉਹ 'ਚ ਕੋਈ ਪਰੇਸ਼ਾਨੀ ਨਹੀਂ, ਕੋਈ ਮੁਸ਼ਕਲ ਨਹੀਂ ਆ ਰਹੀ ਕੋਈ ਸੰਗਤ ਨੂੰ, ਮਤਲਬ ਇਹੋ ਜਿਹੀ ਕੋਈ ਗੱਲ ਨਹੀਂ।